ਵੀ ਫਲਾਣਾ ਵੜਿੰਗਾ, ਫਲਾਣਾ ਬਿੱਟੂ ਆ, ਉਹ ਕੰਮ ਗਏ ਹੁਣ। ਪੱਚ ਜਾ ਕੇ ਤੂੰ ਬਾਰਡਰ ਵੀ ਖੁਲ੍ਹਾਉਣ ਲੱਗ ਪਿਆ।
ਸਤਿ ਸ਼੍ਰੀ ਅਕਾਲ, ਮੈਂ ਰਾਜਵੰਤ ਤੇ ਤੁਸੀਂ ਦੇਖ ਰਹੇ ਹੋ ਖਬਰੀ ਅੱਡਾ। ਪੰਜਾਬ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਦਿਨ ਬ ਦਿਨ ਵੱਧ ਰਹੀ ਹੈ ਤੇ ਇਸ ਦੇ ਨਾਲ ਹੀ ਪਾਰਾ ਜਿਹੜਾ ਸਿਖਰਾਂ ਤੇ ਪਹੁੰਚ ਰਿਹਾ। ਸਿਰਫ ਲੁਧਿਆਣੇ ਦਾ ਹੀ ਨਹੀਂ, ਸਿਆਸਤ ਦਾ ਵੀ। ਚੋਣ ਬਹੁਤ ਨਜ਼ਦੀਕ ਆ ਰਹੀ ਹੈ ਤੇ ਇਲੈਕਸ਼ਨਸ ਦੀ, ਲੋਕ ਸਭਾ ਇਲੈਕਸ਼ਨਸ ਦੀ ਤਾਰੀਖ ਬਹੁਤ ਨਜ਼ਦੀਕ ਹੈ ਤੇ ਇਸ ਦੇ ਨਾਲ ਹੀ ਮਾਹੌਲ ਬਹੁਤ ਭਖਿਆ ਹੋਇਆ ਵਾ। ਇਹਨਾਂ ਇਹਨਾਂ ਹਾਲਾਤਾਂ ਦੇ ਵਿੱਚ ਹਰ ਪਾਰਟੀ ਵਾਲੇ ਆਪਣੇ ਆਪਣੇ ਕੈਂਡੀਡੇਟਸ ਦਾ ਉਤਸ਼ਾਹ ਵਧਾਉਣ ਲੱਗੇ ਹੋਏ ਆ ਤੇ ਉਸ ਦੇ ਲਈ ਹਰ ਕੋਈ ਆਪਣੇ ਵੱਲੋਂ ਪ੍ਰੋਪਰ ਪੂਰੀ ਦੀ ਪੂਰੀ ਤਿਆਰੀ ਦੇ ਨਾਲ ਕੰਪੇਨ ਕਰ ਰਿਹਾ। ਕੋਈ ਡੋਰ ਟੂ ਡੋਰ ਕੰਪੇਨ ਕਰ ਰਿਹਾ ਤੇ ਕੋਈ ਰੋਡ ਸ਼ੋਅ ਕਰ ਰਿਹਾ। ਤੇ ਇਹਨਾਂ ਇਸ ਸਭ ਦੇ ਵਿੱਚ ਸਾਡੀ ਵੀ ਇਹ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਤੁਹਾਨੂੰ ਦੱਸੀਏ ਕਿ ਕੰਪੇਨਸ ਕਿਵੇਂ ਚੱਲ ਰਹੀਆਂ ਨੇ ਤੇ ਕੀ ਕੀ ਮੇਨ ਮੁੱਦੇ ਰਹਿਣਗੇ ਇਹਨਾਂ ਸਾਰੀਆਂ ਪਾਰਟੀਆਂ ਦੇ। ਤੇ ਅੱਜ ਅਸੀਂ ਆਪ ਦੇ ਐਮਪੀ ਕੈਂਡੀਡੇਟ Ashok Parashar ਜੀ ਦੇ ਆਫਿਸ ਤੇ ਅੱਜ ਕਰ ਅਸੀਂ ਇਸ ਟਾਈਮ ਤੇ ਗੱਲ ਕਰ ਰਹੇ ਹੈਗੇ ਆ ਲੁਧਿਆਣਾ ਤੋਂ ਐਮਪੀ ਕੈਂਡੀਡੇਟ Ashok Parashar ਜੀ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਅਸ਼ੋਕ ਜੀ, ਪਹਿਲਾਂ ਤਾਂ thank you, ਤੁਸੀਂ ਆਪਣੇ ਬਿਜ਼ੀ ਸਕੇਡਿਊਲ ਦੇ ਵਿੱਚੋਂ ਸਾਨੂੰ ਟਾਈਮ ਦਿੱਤਾ। ਤੇ ਇਸ ਵਾਰ ਦੇ ਇਲੈਕਸ਼ਨਸ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਇਹ ਲੋਕ ਸੇਵਾ ਵਾ। ਲੋਕ ਸੇਵਾ ਦੇ ਤੌਰ ਦੇ ਉੱਤੇ ਜਿਹੜਾ ਬੰਦਾ ਕੰਮ ਕਰੂਗਾ, ਉਹਨੂੰ ਹੀ ਪਬਲਿਕ ਨੇ ਲਾਈਕ ਕਰਨਾ ਵਾ। ਹੁਣ ਉਹ ਪਹਿਲੇ ਵਾਲੀਆਂ ਗੱਲਾਂ ਗਈਆਂ ਵੀ ਫਲਾਣਾ ਵੜਿੰਗਾ, ਫਲਾਣਾ ਬਿੱਟੂ ਆ, ਉਹ ਕੰਮ ਗਏ ਹੁਣ। ਹੁਣ ਤਾਂ ਲੋਕ ਬੱਚੇ ਸੋਸ਼ਲ ਮੀਡੀਆ ਦਾ ਯੁੱਗ ਹੋ ਗਿਆ। ਸੋਸ਼ਲ ਮੀਡੀਆ ਦੇ ਕਰਕੇ ਲੋਕ ਬਹੁਤ ਸਮਝਦਾਰ ਬੱਚੇ ਹੋ ਗਏ। ਉਹ ਹੁਣ ਕੰਮ ਵਾਲੇ ਬੰਦੇ ਨੂੰ ਇਹ ਵੋਟ ਪਾਊਗੇ।
ਅਹ ਤੁਹਾਡੇ ਕੀ ਕੀ ਮੁੱਦੇ ਰਹਿਣ ਵਾਲੇ ਆ ਇਸ ਵਾਰ?
ਦੇਖੋ, ਮੁੱਦੇ ਇਹ ਆ ਵੀ ਇੱਕ ਤਾਂ ਪੰਜਾਬ ਦਾ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਦੀ ਸਰਕਾਰ ਰੱਖੀ ਬੈਠੀ ਆ, ਉਹ ਲੈ ਕੇ ਆਉਣਾ ਸਭ ਨਾਲੋਂ ਪਹਿਲਾਂ, ਉਹਦੀ ਆਵਾਜ਼ ਬਣ ਕੇ ਉੱਥੇ ਬੋਲਣਾ ਵਾ। ਔਰ ਦੂਸਰਾ ਇੱਕ ਪੀਜੀਆਈ ਵਰਗਾ ਵੱਡਾ ਹਸਪਤਾਲ ਲੁਧਿਆਣੇ ਨੂੰ ਲੈ ਕੇ ਆਉਣਾ, ਤਾਂ ਕਿ ਲੁਧਿਆਣੇ ਦੇ ਲੋਕਾਂ ਨੂੰ ਕੋਈ ਰਾਹਤ ਮਿਲੇ, ਇੱਥੋਂ ਚੰਡੀਗੜ੍ਹ ਨਾ ਜਾਣਾ ਪਵੇ ਪੀਜੀਆਈ।
ਇੱਕ ਅੱਜ ਕੱਲ੍ਹ ਕਿੱਕਲੀ ਬੜੀ ਮਸ਼ਹੂਰ ਹੋਈ ਹੈ। ਪਹਿਲਾਂ ਭਗਵੰਤ ਮਾਨ ਜੀ ਨੇ ਪਾਈ, ਉਸ ਤੋਂ ਬਾਅਦ ਉਸ ਦੇ ਜਵਾਬ ਦੇ ਵਿੱਚ ਅਰਸ਼ਦੀਪ ਕਲੇਰ ਨੇ ਕੀਤੀ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਭਗਵੰਤ ਮਾਨ ਦੀ ਜਿਹੜੀ ਕਿੱਕਲੀ ਹੈ ਨਾ, ਉਹ ਵਿਕਾਸ ਵਾਲੀ ਕਿੱਕਲੀ ਆ, ਉਹ Punjabi Culture ਵਾਲੀ ਕਿੱਕਲੀ ਆ। ਇਹ ਕਿੱਕਲੀਆਂ ਭਗਵੰਤ ਮਾਨ ਹੀ ਪਾ ਪਾ ਕੇ ਦਿਖਾਉਂਦਾ ਵਾ ਤੇ ਕੰਮ ਕਰਕੇ ਦਿਖਾਉਂਦਾ ਵਾ।
ਇਹਦਾ ਮਤਲਬ ਅਸੀਂ ਇਹ ਸਮਝੀਏ ਕਿ ਰੰਗਲਾ ਪੰਜਾਬ ਬਣਨ ਦੀ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਕਿੱਕਲੀ ਜਿਹੜੀ ਹੈਗੀ ਹੈ ਪੰਜਾਬ ਦਾ ਬਹੁਤ ਪੁਰਾਣਾ ਲੋਕ ਨਾਚ ਹੈ, ਜਿਹੜਾ ਕਿ ਸ਼ਾਇਦ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ।
ਬਿਲਕੁਲ। ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦਾ ਪਹਿਲੇ ਦਿਨ ਤੋਂ ਲੋਕਾਂ ਨੂੰ ਇਹ ਵਿਸ਼ਵਾਸ ਆ ਬਈ ਜਿਹੜਾ ਰ- ਪੰਜਾਬ ਨੂੰ ਲੱਗੀ ਨਜ਼ਰ ਆ, ਉਹ ਬਾਨਵੇਂ ਮੈਂਬਰ ਚੁਣ ਕੇ ਉਸ ਦਿਨ ਉਹਨਾਂ ਨੇ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੇ ਲਾਹਤੀ ਸੀ।
ਹੁਣ ਜਿਹੜੀ ਆ ਪੰਜਾਬ ਨੂੰ ਰੰਗਲਾ ਬਣਾਉਣ ਵਾਲੀ ਗੱਲ ਆ, ਇਹ ਤਾਂ ਉਹਨਾਂ ਦਾ ਮਿਸ਼ਨ ਆ, ਪੰਜਾਬ ਨੂੰ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਇਹ ਬਣਾਉਣਾ ਹੀ ਬਣਾਉਣਾ।
ਤੇ ਸਰ ਤੇਰਾਂ ਜ਼ੀਰੋ ਹੋਏਗਾ ਪੂਰਾ?
ਬਿਲਕੁਲ, ਇਸ ਵਾਰੀ ਹੋਊਗਾ ਤੇਰਾਂ ਜ਼ੀਰੋ। ਭਗਵੰਤ ਮਾਨ ਬਣੂਗਾ ਪੰਜਾਬ ਦਾ ਹੀਰੋ ਤੇ ਮੋਦੀ ਹੋ ਜਾਊਗਾ ਉਸੇ ਦਿਨ ਜ਼ੀਰੋ।
ਇੱਕ ਗੱਲ ਹੈ, ਜਿਹੜੇ ਬਾਕੀ ਜੇ ਆਪਾਂ ਆਪੋਜੀਸ਼ਨ ਪਾਰਟੀਆਂ ਨੂੰ ਦੇਖੀਏ ਤੇ ਉਹ ਬਹੁਤ ਸੀਰੀਅਸਲੀ ਕੰਮ ਕਰਦੇ ਆ। ਜੇ ਆਪਾਂ ਆਪ ਦੇ ਕੈਂਡੀਡੇਟਸ ਦੇਖੀਏ, ਜੋ ਵੀ ਆ, ਚਾਹੇ ਸੀਐਮ ਸਾਹਿਬ ਨੂੰ ਲੈ ਲਈਏ, ਚਾਹੇ ਸਾਰੀ ਪਾਰਟੀ ਨੂੰ ਲੈ ਲਈਏ, ਬੜੇ ਜੋਲੀ ਨੇਚਰ ਦੇ ਆ। ਕੀ ਗੱਲ, ਸਟ੍ਰੈਸ ਨਹੀਂ ਹੈਗਾ ਕਿ ਕੌਨਫੀਡੈਂਟ ਜ਼ਿਆਦਾ ਨੇ?
ਆਪਣੇ ਆਪ ਦੇ ਵਿੱਚ ਭਰੋਸਾ, ਭਰੋਸਾ, ਵਿਸ਼ਵਾਸ, ਆਪਣੇ ਕੀਤੇ ਕੰਮਾਂ ਦਾ ਵਿਸ਼ਵਾਸ, ਆਪਣੇ ਆ ਸਫੇਦ ਕੁੜਤੇ ਦਾ ਵਿਸ਼ਵਾਸ, ਇਸ ਕਰਕੇ ਜੋਲੀ ਮੂਡ 'ਚ ਰਹੀਦਾ।
ਤੇ ਜਿਹੜੇ ਆਪਾਂ ਇੱਕ ਮੇਨ ਮੁੱਦਾ ਹੈਗਾ ਇਸ ਟਾਈਮ ਤੇ ਨਸ਼ਿਆਂ ਦਾ, ਉਹਦੇ ਠੱਲ ਪਾਉਣ ਨੂੰ ਕੀ ਕੀਤਾ ਜਾਏਗਾ?
ਦੇਖੋ, ਇਹ ਬਹੁਤ ਵੱਡਾ ਕਲੰਕ ਆ ਤੁਹਾਡਾ, ਸਹੀ ਕੁਐਸਚਨ ਆ, ਇਹ ਸਵਾਲ ਆ। ਇਹ ਮਿਟਾਉਣਾ ਵੀ ਜ਼ਰੂਰੀ ਆ, ਕਿਉਂਕਿ ਜੇ ਸੜਕਾਂ ਬਣੀਆਂ ਤਾਂ ਹੀ ਚੰਗੀਆਂ ਲੱਗੂਗੀਆਂ ਜੇ ਉਹਦੇ ਤੇ ਚੱਲਣ ਵਾਲੇ ਜਵਾਨ ਚੰਗੇ ਹੋਊਗੇ। ਇਸ ਕਰਕੇ ਇਹ ਕਲਚਰ ਦਾ ਵੀ ਦਾਗ ਜਿਹੜਾ ਵਾ, ਪੰਜਾਬੀਆਂ ਨੂੰ ਨਹੀਂ ਇਹ ਦਾਗ ਚੰਗਾ ਲੱਗਦਾ। Punjabi Culture ਦੇ ਉੱਤੇ ਚਿੱਟੇ ਦਾ ਦਾਗ ਨਹੀਂ ਲੱਗਣਾ ਚਾਹੀਦਾ, ਇਹਨੂੰ ਵੀ ਮਿਟਾਉਣਾ ਹੀ ਮਿਟਾਉਣਾ। ਚਿੱਟਾ ਵੇਚਣ ਵਾਲਿਆਂ ਨੂੰ ਵੀ ਇੱਥੋਂ ਭਜਾਉਣਾ ਹੀ ਭਜਾਉਣਾ।
ਤੇ ਰੋਜ਼ਗਾਰ ਨੂੰ ਅ, ਕਿਵੇਂ ਅੱਗੇ ਤੁਸੀਂ ਕਰੋਗੇ? ਕਿਉਂਕਿ ਅ, ਰੋਜ਼ਗਾਰ ਬੇਰੋਜ਼ਗਾਰੀ ਦੇ ਕਰਕੇ ਹੀ ਬੱਚੇ ਜਿਹੜੇ ਹੈਗੇ ਅੱਜ ਕੱਲ੍ਹ ਬ੍ਰੇਨ ਡਰੇਨ ਹੋ ਰਿਹਾ।
ਦੇਖੋ, ਬਿਆਲੀ ਹਜ਼ਾਰ ਨੌਕਰੀ, ਇਹ ਪਹਿਲੀ ਸਰਕਾਰ ਆ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਬਿਆਲੀ ਹਜ਼ਾਰ ਨੌਕਰੀ ਦਿੱਤੀ ਆ ਦੋ ਸਾਲਾਂ 'ਚ। ਉਹ ਵੀ ਜੇ ਪਹਿਲੀਆਂ ਸਰਕਾਰਾਂ ਇੱਦਾਂ ਹੀ ਸੋਚ ਲੈਂਦੀਆਂ ਸਰਦਾਰ ਭਗਵੰਤ ਸਿੰਘ ਮਾਨ ਤਰ੍ਹਾਂ ਕੋਈ, ਅੱਜ ਪੰਜਾਬ ਦੀ ਜਵਾਨੀ ਦਾ ਘਾਣ ਨਾ ਹੁੰਦਾ।
ਕੱਲ ਪੀਐਮ ਮੋਦੀ ਨੇ ਅ, ਭਗਵੰਤ ਮਾਨ ਬਾਰੇ ਕਿਹਾ ਕਿ ਕਾਗਜ਼ੀ ਸੀਐਮ ਹੈਗੇ ਆ, ਇਸ ਤੇ ਕੁਝ ਕਹਿਣਾ ਚਾਹੋਗੇ?
ਦੇਖੋ, ਕਾਗਜੀ ਉਹ ਪ੍ਰੈਕਟੀਕਲ, ਉਹ ਮੋਦੀ ਨੂੰ ਇਸ ਗੱਲ ਦਾ ਪਤਾ ਨਹੀਂਗਾ, ਉਹ ਜ਼ਮੀਨੀ ਲੈਵਲ ਦਾ ਸੀਐਮ ਆ। ਉਹ ਇਹਨਾਂ ਨੂੰ ਕਾਗਜ਼ੀ ਲੱਗਦੇ ਹੁੰਦੇ ਆ ਜਿਹੜੇ, ਕਿਉਂਕਿ ਇਹ ਆਏ ਆ ਆਪਣੀਆਂ ਹੋਰ ਕੈਟਾਗਰੀਆਂ 'ਚ, ਉਹ ਜ਼ਮੀਨੀ ਲੈਵਲ ਦੇ ਉੱਤੇ ਚੱਲ ਕੇ ਮੁੱਖ ਮੰਤਰੀ ਬਣਿਆ, ਲੋਕਾਂ ਦੀ ਸੇਵਾ ਕਰਦਾ ਮੁੱਖ ਮੰਤਰੀ ਬਣਿਆ ਵਾ।
ਤੇ ਬੀਜੇਪੀ ਦੇ ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਜੇ ਇਸ ਵਾਰ ਪੀਐਮ ਬਣਦੇ ਆ ਫਿਰ ਤੋਂ ਪ- ਮੋਦੀ ਸਾਹਿਬ, ਤੇ ਜਿਵੇਂ ਪਹਿਲਾਂ ਅ, ਕਰਤਾਰਪੁਰ ਕੋਰੀਡੋਰ ਖੋਲ੍ਹਿਆ ਗਿਆ ਵਾ, ਲੁਧਿਆਣੇ 'ਚ ਵਪਾਰ ਵਧਾਉਣ ਨੂੰ, ਪੰਜਾਬ 'ਚ ਵਪਾਰ ਵਧਾਉਣ ਨੂੰ ਬਾਘਾ ਬਾਰਡਰ ਖੋਲ੍ਹਿਆ ਜਾਏਗਾ।
ਬਿੱਟੂ ਨੂੰ ਕਹੋ, ਦਸ ਸਾਲ ਤਾਂ ਤੂੰ ਪੰਜਾਬ ਦੇ ਪੈਸਿਆਂ ਲਈ ਤਾਂ ਬੋਲਿਆ ਨਹੀਂ, ਹੁਣ ਪੰਜ- ਭਾਜਪਾ 'ਚ ਜਾ ਕੇ ਤੂੰ ਬਾਰਡਰ ਵੀ ਖੁਲ੍ਹਾਉਣ ਲੱਗ ਪਿਆ। ਤੂੰ ਵੀ ਸੰਨੀ ਦਿਓਲ ਦੀਆਂ ਫਿਲਮਾਂ ਤਰ੍ਹਾਂ ਹੀ, ਜਿਵੇਂ ਸੰਨੀ ਦਿਓਲ ਗੁਰਦਾਸਪੁਰ ਵਾਲਿਆਂ ਨੂੰ ਕਾਗਜ਼ੀ ਕੁਛ ਦਿਖਾ ਗਿਆ ਸੀਗਾ, ਤੂੰ ਵੀ ਸੰਨੀ ਦਿਓਲ ਵਾਲੀਆਂ ਗੱਲਾਂ ਨਾ ਕਰ। ਤੂੰ ਲੁਧਿਆਣੇ ਦੇ ਲੋਕਾਂ ਦਾ ਦਸ ਸਾਲ ਫੋਨ ਨਹੀਂ ਚੱਕਿਆ, ਬਾਰਡਰ ਦਾ ਤੂੰ ਕੀ ਖੁਲ੍ਹਾਉਣਾ? ਬਾਰਡਰ ਖੁੱਲ੍ਹਾ ਹੀ ਨਾ ਛੱਡਦੀ, ਹੋਰ ਸਾਰੇ ਇੱਥੇ ਪੰਜ- ਪਾਕਿਸਤਾਨ ਦੇ ਅੱਤਵਾਦੀ ਪੰਜਾਬ 'ਚ ਆ ਵੜਨ।
ਅ, ਤੇ ਰਾਜਾ ਵੜਿੰਗ ਵੱਲੋਂ ਜਿਹੜਾ ਹੈਗਾ ਡਰਾਈਵ it vision Punjab the present ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਹਨੇ ਕੀ ਕਰਨਾ, ਉਹਨੇ ਤਾਂ ਬੋਰਡ ਪੜੋ ਉੱਥੇ ਕਿਚਲੂ ਨਗਰ ਲੱਗਿਆ, ਅਸੀਂ ਫੋਨ ਚੱਕਾਂਗੇ। ਦੱਸੋ, ਵੋਟਾਂ ਲੈਣ ਤੋਂ ਬਾਅਦ ਕਹਿਣਾ ਪਊਗਾ ਵੀ ਅਸੀਂ ਫੋਨ ਚੱਕਾਂਗੇ। ਇਹ ਲੋਕਾਂ ਨੇ ਰਾਜਨੀਤੀ ਨੂੰ ਬਸ ਧੰਦਾ ਬਣਾ ਕੇ ਹੀ ਕਰ ਰਹੇ ਆ ਲੋਕ।
ਤੇ ਤੁਸੀਂ ਤੇ ਰੰਗਲੇ ਪੰਜਾਬ ਦੀ ਤਸਵੀਰ ਕਿਵੇਂ ਦੀ ਦੇਖ ਰਹੇ ਹੋ?
ਰੰਗਲਾ ਪੰਜਾਬ, ਪੰਜਾਬ ਦੁਨੀਆ ਦੀ, ਵਿਸ਼ਵ ਦੀ ਸਭ ਨਾਲੋਂ ਖੂਬਸੂਰਤ ਸਟੇਟ ਆ ਭਾਰਤ ਦੀ, ਇੱਕ ਸਮਝ ਲਓ ਭਾਰਤ ਦਾ ਦਿਲ ਆ ਪੰਜਾਬ।
ਤੇ ਇਹ ਸੀਗੇ ਸਾਡੇ ਨਾਲ Ashok Parashar ਜੀ, ਜੋ ਕਿ ਪੂਰੇ ਕੌਨਫੀਡੈਂਟ ਨੇ ਕਿ ਇਸ ਵਾਰ ਫਿਰ ਆਪ ਦੀ ਸਰਕਾਰ ਆਏਗੀ ਤੇ ਤੇਰਾਂ ਜ਼ੀਰੋ ਦਾ ਜਿਹੜਾ ਮਿਸ਼ਨ ਹੈ ਉਹ ਅਕੰਪਲਿਸ਼ ਕੀਤਾ ਜਾਏਗਾ, ਕੰਪਲੀਟ ਕੀਤਾ ਜਾਏਗਾ। Thank you.